ਹੱਥ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ। ਹੱਥ ਵਿੱਚੋਂ ਗਿਰ ਨਾ ਜਾਵੇ, ਹੱਥ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ। ਸਾਡੇ ਲਈ ਨਾ ਕਿਸੇ ਕੰਮ ਦੀ, ਸਾਡੇ ਲਈ ਨਾ ਕਿਸੇ ਕੰਮ ਦੀ, ਹੋਣੀ ਏ ਭਾਵੇਂ ਤੇਰੇ ਲਈ ਲੱਖ ਦੀ, ਸਾਡੇ ਲਈ ਨਾ ਕਿਸੇ ਕੰਮ ਦੀ। ਹਵਾ ਵਿੱਚ ਫਿਰ ਉੱਡਦੀ, ਹਵਾ ਵਿੱਚ ਫਿਰ ਉੱਡਦੀ, ਲੈ ਕੇ ਫੋਨ ਤੂੰ ਆਈ। ਹਵਾ ਵਿੱਚ ਫਿਰ ਉੱਡਦੀ, ਹਵਾ ਵਿੱਚ ਫਿਰ ਉੱਡਦੀ, ਲੈ ਕੇ ਫੋਨ ਤੂੰ ਆਈ। ਜਾਣਦੇ ਪਛਾਣਦੇ ਅਸੀਂ ਨਹੀਂ, ਜਾਣਦੇ ਪਛਾਣਦੇ ਅਸੀਂ ਨਹੀਂ, ਫੋਨ ਤੇਰਾ ਏ ਵਾਈ ਫਾਈ। ਜਾਣਦੇ ਪਛਾਣਦੇ ਅਸੀਂ, ਜਾਣਦੇ ਪਛਾਣਦੇ ਅਸੀਂ, ਫੋਨ ਤੇਰਾ ਏ ਵਾਈ ਫਾਈ। ਸਕਰੀਨ ਉੱਤੇ ਨਿਗਾਹ ਹੁੰਦੀ ਏ, ਸਕਰੀਨ ਉੱਤੇ ਹੁੰਦੀ ਏ ਨਿਗਾਹ, ਹੁੰਦੀ ਏ ਨਿਗਾਹ ਤੇਰੀ ਅੱਖ ਦੀ। ਹੱਥ ਵਿੱਚੋਂ ਗਿਰ ਨਾ ਜਾਵੇ, ਹੱਥ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ। ਨੀ ਹੱਥ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ। ਨੀ ਹੱਥ ਵਿੱਚੋਂ, ਨੀ ਹੱਥ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ। ਸਾਡੇ ਲਈ ਨਾ ਕਿਸੇ ਕੰਮ ਦੀ, ਸਾਡੇ ਲਈ ਨਾ ਕਿਸੇ ਕੰਮ ਦੀ, ਹੋਣੀ ਏ ਭਾਵੇਂ ਤੇਰੇ ਲਈ ਲੱਖ ਦੀ। ਨੀ ਹੱਥਾਂ ਵਿੱਚੋਂ ਗਿਰ ਨਾ ਜਾਵੇ। ਹੂੰ ਜਾਣਦਾ ਨਾ ਮੈਂ ਨੈਣ ਜੋਤੀਏ ਕਿਸ ਨਾਲ ਚੈਟਿੰਗ ਚੱਲਦੀ। ਜਾਣਦਾ ਨਾ ਮੈਂ ਨੈਣ ਜੋਤੀਏ ਕਿਸ ਨਾਲ ਚੈਟਿੰਗ ਚੱਲਦੀ। ਜਾਣਦਾ ਨਾ ਮੈਂ ਨੈਣ ਜੋਤੀਏ ਕਿਸ ਨਾਲ ਚੈਟਿੰਗ ਚੱਲਦੀ। ਨੀ ਨੈੱਟ ਵਿੱਚ ਬਿਜੀ ਰਹਿੰਦੀ ਏ, ਨੀ ਨੈੱਟ ਵਿੱਚ ਬਿਜੀ ਰਹਿੰਦੀ ਏ, ਟੈਨਸ਼ਨ ਨਾ ਬਿੰਦਰੇ ਕੱਲ੍ਹ ਦੀ। ਨੀ ਨੈੱਟ ਵਿੱਚ ਬਿਜੀ ਰਹਿੰਦੀ ਏ। ਹਰਮਨ ਹੋਟਲ ਜਾ ਗੋਰੀਏ, ਹਰਮਨ ਹੋਟਲ ਜਾ ਗੋਰੀਏ, ਗੈਰ ਨਾਲ ਫਿਰੇ ਝੱਕਦੀ। ਨੀ ਹੱਥ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ। ਨੀ ਹੱਥ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ। ਹੱਸਦੀ ਏ ਕਾਹਦਾ ਕੱਢ ਲੈਂਦੀ ਜਾਨ ਨੀ, ਹੱਸਦੀ ਏ ਕਾਹਦਾ ਕੱਢ ਲੈਂਦੀ ਜਾਨ ਨੀ। ਨਾ ਦੇਖੇ ਮੇਰੇ ਵੱਲ ਤੂੰ ਕਦੇ ਨਾਲ ਧਿਆਨ ਨੀ, ਨਾ ਵੇਖੇ ਮੇਰੇ ਵੱਲ ਤੂੰ ਕਦੇ ਨਾਲ ਧਿਆਨ ਨੀ। ਦੇਖੀ ਸੰਗਰੂਰਵੀ ਨੂੰ, ਨੀ ਦੇਖੀ ਤੂੰ ਸੰਗਰੂਰ ਦੀ ਨੂੰ, ਜਿੰਦ ਸੰਭਾਲ ਲੈ ਤੂੰ ਕਰੋੜਾਂ ਲੱਖ ਦੀ। ਨੀ ਦੇਖੀ ਤੂੰ ਸੰਗਰੂਰ ਦੀ ਨੂੰ, ਜਿੰਦ ਸੰਭਾਲ ਲਈ ਕਰੋੜਾਂ ਲੱਖ ਦੀ। ਨੀ ਹੱਥਾਂ ਵਿੱਚੋਂ ਗਿਰ ਨਾ ਜਾਵੇ ਜਿਹੜਾ ਲਾ ਕੇ ਕੰਨਾਂ ਤੇ ਰੱਖਦੀ।